ਬਸ ਹੁਣ ਕਰ ਦਈਏ। ਘੱਟ ਬਣਾ ਜਾਊਗਾ 10 ਮਿੰਟ ਤੇ ਤੁਸੀਂ ਸਾਹਮਣਾ ਮੇਰਾ ਕੰਮ, ਠੀਕ ਹੈ ਨਾ ਗੱਲ? ਤੇ ਮੈਂ ਤਾਂ ਤੁਹਾਡੇ ਨਾਲ ਹੀ ਹਾਂ, ਠੀਕ ਹੈ ਜੀ। ਬਹੁਤ ਧੰਨਵਾਦ ਜੀ। ਆਇਆ ਇੱਧਰ ਵੀ ਘਰੇ ਬੁੜੀ।
ਤਾਂ ਮੈਨੂੰ ਅਗਲੀ ਵਾਰ ਵੀ ਵੋਟ ਪਾ ਦਿਓ ਤੇ ਨਹੀਂ ਮੈਨੂੰ ਦਾਖਲ ਕਰ ਦਿਓ, ਇੱਕ ਇੱਕ ਮੌਕਾ ਜ਼ਰੂਰ ਦਿਓ। ਤੇ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੇਤਾਵਨੀ ਦੇਣਾ ਚਾਹੁੰਦਾ ਜੀ ਵੀ ਗਲਤ ਅਨਸਰਾਂ ਨੂੰ ਵੀ ਇਲੈਕਸ਼ਨ ਦੇ ਵਿੱਚ ਵੀ ਕੋਈ ਲੜਾਈ ਝਗੜੇ ਵਾਲਾ ਮਾਹੌਲ ਪੈਦਾ ਨਾ ਕਰਨਾ, ਵੀ ਕਿਸੇ ਤਰ੍ਹਾਂ ਦਾ ਕੋਈ ਗੰਦ ਪਾਉਣ ਦੀ ਕੋਸ਼ਿਸ਼ ਨਾ ਕਰਨ, ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਚਾਹੇ ਉਹ ਸਾਡੀ ਪਾਰਟੀ ਦਾ, ਚਾਹੇ ਬਾਹਰਲੀ ਪਾਰਟੀ ਦਾ, ਚਾਹੇ ਉਹ ਆਮ ਪਾਰਟੀ ਦਾ, ਚਾਹੇ ਉਹ ਅਕਾਲੀ ਦਲ ਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੈ ਵੀ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ। ਬਹਿਮਣ ਦੀਵਾਨਾ ਜੋਨ ਨੰਬਰ 14 ਤੋਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ, ਅਕਾਲੀ ਦਲ, ਆਮ ਆਦਮੀ ਪਾਰਟੀ, ਉਸੇ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਜਿਹੜਾ ਬਹਿਮਣ ਜੋਨ ਤੋਂ ਚੋਣ ਲੜ ਰਹੇ ਨੇ ਬੀਬੀ ਰਾਜਵੀਰ ਕੌਰ, ਪਿੰਡ ਬੱਲੂਆਣਾ, ਪਤਨੀ ਲਾਭ ਸਿੰਘ ਸਰਾਂ। ਤੇ ਅੱਜ ਇਹ ਪਿੰਡ ਬੱਲੂਆਣਾ ਵਿਖੇ ਵੱਖ-ਵੱਖ ਘਰਾਂ ਵਿੱਚ ਜਾ ਕੇ ਵੋਟਰਾਂ ਤੱਕ ਪਹੁੰਚ ਕਰ ਰਹੇ ਸੀ ਤੇ ਅਸੀਂ ਗੱਲਬਾਤ ਕਰਾਂਗੇ। ਭੈਣ ਕਿਰਨਦੀਪ ਕੌਰ ਵੀ ਸਾਡੇ ਨਾਲ ਨੇ, ਜੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ, ਲਾਭ ਸਿੰਘ ਸਰਾਂ ਤੇ ਉਹਨਾਂ ਦੀ ਪਤਨੀ, ਹੋਰ ਜਿਹੜੇ ਸਮਰਥਕ ਹੈਗੇ, ਗੱਲਬਾਤ ਕਰਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਂਗਰਸ ਪਾਰਟੀ ਨੇ ਲਾਭ ਸਿੰਘ ਸਰਾਂ ਨੂੰ ਕਿਉਂ ਚੁਣਿਆ?
ਵੇਖੋ ਜੀ, ਮੈਨੂੰ 5-6 ਸਾਲ ਹੋ ਗਏ ਸੀਨੀਅਰ ਵਾਈਸ ਪ੍ਰਧਾਨ ਬਠਿੰਡੇ ਦੇ ਬਤੌਰ ਕੰਮ ਕਰ ਰਹੀ ਸੀ ਮੈਂ। ਮੇਰੇ ਨਾਲ ਲਾਭ ਸਿੰਘ ਸਰਾਂ ਜੁੜੇ ਹੋਏ ਹੈ। ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਤੇ ਸਾਫ਼ ਛਵੀ ਦੇ ਮਾਲਕ ਹੈ। ਮੈਂ ਅੱਜ ਪਿੰਡ 'ਚ ਡੋਰ ਟੂ ਡੋਰ ਕਰ ਰਹੀ ਸੀ, ਮੈਨੂੰ 1% ਵੀ ਕਿਤੋਂ ਇਹ ਲਾਂਭਾ ਨਹੀਂ ਮਿਲਿਆ ਵੀ ਲਾਭ ਸਿੰਘ ਸਾਡੇ ਅਸੀਂ ਫੋਨ ਕੀਤਾ ਤੇ ਉੱਥੇ ਪਹੁੰਚੇ ਨਹੀਂ ਜੀ। ਜਦੋਂ ਵੀ ਕੋਈ ਪਾਰਟੀ ਨੂੰ ਲੋੜ ਸੀ ਜੀ, ਜਿਵੇਂ ਬੱਸਾਂ ਵਗੈਰਾ, ਕਾਰਾਂ ਵਗੈਰਾ ਲੈ ਕੇ ਆਉਣੀਆਂ, ਤੇ ਪਹਿਲ ਦੇ ਆਧਾਰ ਤੇ ਮੂਹਰੇ ਲਾ ਕੇ ਇਹਨਾਂ ਨੇ ਮਦਦ ਕੀਤੀ ਹੈ ਜੀ ਪਾਰਟੀ ਦੀ। ਇਸੇ ਲਈ ਇਹਨਾਂ ਨੂੰ ਟਿਕਟ ਲਈ ਨਵਾਜਿਆ ਪਾਰਟੀ ਨੇ।
ਕੀ ਕੀ ਤੁਸੀਂ ਲੋਕਾਂ ਸਾਹਮਣੇ ਮੁੱਦੇ ਰੱਖ ਰਹੇ ਹੋ, ਵੀ ਗੱਲ ਕਰ ਰਹੇ ਹੋ, ਵੀ ਤੁਹਾਡੇ ਕੀ ਕੀ ਮਸਲੇ ਹੱਲ ਹੋਣਗੇ?
ਵੇਖੋ ਜੀ, ਪਹਿਲਾ ਮਸਲਾ ਤਾਂ ਮੇਰਾ ਜਿਹੜਾ ਪਿੰਡਾਂ ਦਾ ਹੈਗਾ ਨਸ਼ੇ ਦਾ। ਸਭ ਤੋਂ ਪਹਿਲਾਂ ਕਿ ਮਾਵਾਂ ਦੇ ਪੁੱਤ ਮਾਰ ਰਹੇ ਹੈ। ਕਿਸੇ ਵੀ ਸਰਕਾਰਾਂ ਦਾ ਕੋਈ ਗੌਰ ਨਹੀਂ। ਜਿੰਨਾ ਚਿਰ ਅਸੀਂ ਪਿੰਡ ਲੈਵਲ ਤੋਂ ਇਹ ਕਮੇਟੀਆਂ ਬਣਾ ਕੇ ਉੱਠਦੇ ਨਹੀਂ ਆਪਦੇ ਤਨੋਂ ਮਨੋਂ, ਜਿਸ ਘਰ ਅੱਗ ਲੱਗਦੀ ਹੈ ਉਹਨੂੰ ਪਤਾ ਵੀ ਇਹ ਦੁੱਖ ਕੀ ਹੁੰਦਾ ਹੈ। ਜਿੰਨਾ ਟਾਈਮ ਇਹ ਅਸੀਂ ਸਾਰੇ, ਸਾਡਾ ਇਹੀ ਏਜੰਡਾ ਹੈ ਵੀ ਪਿੰਡਾਂ ਚੋਂ ਨਸ਼ਾ ਬੰਦ ਕਰਨਾ ਹੈ ਤੇ ਬੱਚਿਆਂ ਨੂੰ ਰੁਜ਼ਗਾਰ ਦੇਣਾ ਹੈ। ਇੱਕ ਜੀ ਜਿਵੇਂ ਇਸ ਪਿੰਡ ਦਾ ਮੈਂ ਵੇਖਦੀ ਹਾਂ ਕਿ ਪਿਛਲੀ ਵਾਰ ਸਾਡੇ ਲੀਡਰ ਸੀਗੇ ਪਾਰਟੀ ਦੇ, ਉਹ ਰਹੇ ਆ ਨਾ, ਸਰਪੰਚ ਸਾਹਿਬ ਰਹੇ ਆ, ਉਹਨਾਂ ਨੇ ਵਿਕਾਸ ਬਿਲਕੁਲ ਨਹੀਂ ਕੀਤਾ ਜੀ, 0% ਵਿਕਾਸ ਹੈ। ਮੈਂ ਗਲੀਆਂ 'ਚ ਗਈ ਹਾਂ, ਉੱਥੇ ਲੋਕਾਂ ਦੇ ਇਹੀ ਉਲਾਂਭੇ ਹੈ, ਜਿਵੇਂ ਵਾਟਰ ਬਾਕਸ ਦਾ ਪਾਣੀ ਨਹੀਂ ਪਹੁੰਚਿਆ ਘਰਾਂ 'ਚ। ਗਰੀਬ ਲੋਕਾਂ ਦਾ ਛੋਟੀਆਂ-ਛੋਟੀਆਂ ਦਿੱਕਤਾਂ ਆਉਂਦੀਆਂ ਜੀ। ਤੇ ਫਿਰ ਸਾਡੀ ਪਾਰਟੀਆਂ 'ਚ ਰਹਿਣ ਦਾ ਕੀ ਫਾਇਦਾ ਜੇ ਅਸੀਂ ਉਹਨਾਂ ਦੇ ਉਹੀ ਮੇਨ ਜਿਹੜੇ ਥੋੜੇ-ਥੋੜੇ ਕੰਮ ਹੈ ਉਹੀ ਨਹੀਂ ਪੂਰੇ ਕਰ ਸਕਦੇ।
ਸੁਰਿੰਦਰ ਵੀਰ ਜੀ, ਹੋਰ ਕੋਈ ਬਹੁਤੀ ਵੱਡੀ ਗੱਲ ਇਹ ਨਹੀਂ ਹੈਗੀ ਕਿ ਜਿਵੇਂ ਪਾਰਟੀ 'ਚ ਅਸੀਂ ਰਹਿੰਦੇ ਹਾਂ ਤੇ ਸਾਡੇ ਲਈ ਕੋਈ ਐਵੇਂ ਹੁੰਦਾ ਹੈ। ਪਰ ਸਾਨੂੰ ਇਹ ਹੁੰਦਾ ਹੈ ਕਿ ਅਸੀਂ ਉਹਨਾਂ ਲੋਕਾਂ 'ਚ ਜਾਈਏ ਤੇ ਸਾਡੇ ਤੇ ਕੋਈ ਬਲੇਮ ਨਾ ਹੋਵੇ। ਸਾਡਾ ਇਹ ਹੁੰਦਾ ਵੀ ਅਸੀਂ ਉਹਨਾਂ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਲਈਏ, ਕਿਉਂਕਿ ਸਾਡਾ ਤਾਂ ਹਾੜੀ ਸੌਣੀ ਵਾਲਾ ਕੰਮ ਹੈ ਜੀ ਇਹ। ਅਸੀਂ ਤਾਂ ਆਏ 6 ਮਹੀਨਿਆਂ ਬਾਅਦ ਇਹਨਾਂ ਮੂਹਰੇ ਝੋਲੀ ਅੱਡਣੀ ਹੈ। ਤੇ ਅੱਜ ਕੱਲ੍ਹ ਲੋਕ ਵੀ ਬੜੇ ਚੁਸਤ ਤੇ ਸਮਝਦਾਰ ਹੈ ਜੀ, ਉਹਨਾਂ ਨੂੰ ਸਭ ਕੁਝ ਪਤਾ ਹੈਗਾ ਕਿ ਇਹ ਲਾਲਚ ਦੇ ਕੇ ਵੋਟਾਂ ਬਟੋਰ ਰਹੇ ਹੈ ਜਾਂ ਕੋਈ ਆਪਦੇ ਵਾਅਦੇ ਪੂਰੇ ਕਰਨਗੇ। ਫਰੈਸ਼ ਬੰਦਾ ਜੀ, ਇੱਕ ਵਾਰ ਮੈਂ ਤਾਂ ਇੱਕ ਵਾਰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇੱਕ ਵਾਰ ਮੌਕਾ ਦਿਓ ਜੀ, ਤੁਹਾਨੂੰ ਆਪ ਪਤਾ ਲੱਗੂ ਵੀ ਤੁਹਾਡੇ ਵਿੱਚ ਖੜਦਾ ਸਾਡਾ ਕੈਂਡੀਡੇਟ ਕਿ ਨਹੀਂ ਖੜਦਾ।
ਕੀ ਨਾਂ ਤੁਹਾਡਾ ਜੀ?
ਰਾਜਵੀਰ ਕੌਰ।
ਅੱਛਾ, ਪਹਿਲੀ ਵਾਰੀ ਜਿਵੇਂ ਹੁਣ ਆਪਣੇ ਪੂਰੇ ਸਮਾਜ 'ਚ ਹੀ ਹੁੰਦਾ ਵੀ ਬੀਬੀਆਂ ਜਿਵੇਂ ਇਲੈਕਸ਼ਨ ਲੜਦੇ ਹੋ, ਪਹਿਲੀ ਵਾਰੀ ਆਉਂਦੀਆਂ, ਤਾਂ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਪਿਆਰ ਮਿਲ ਰਿਹਾ ਜੀ ਲੋਕਾਂ ਦਾ। ਜਿਵੇਂ ਪਹਿਲੀ ਵਾਰੀ, ਮੈਂ ਪਹਿਲੀ ਵਾਰੀ ਵਿਚਰ ਰਹੀ ਹਾਂ ਮੈਂ ਤਾਂ ਵੀ ਮੈਨੂੰ ਬਹੁਤ ਸਤਿਕਾਰ ਮਿਲ ਰਿਹਾ ਲੋਕਾਂ ਤੋਂ।
ਕਿੱਦਾਂ ਦਾ ਲੱਗਦਾ ਲੋਕਾਂ ਨਾਲ ਤੁਸੀਂ ਮਿਲਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਲੱਗ ਰਿਹਾ ਵੀ ਕੌਨਫੀਡੈਂਸ ਹੈ ਪੂਰਾ ਵੀ ਜਿਤਾ ਦੇਣਗੇ।
ਅੱਛਾ, ਠੀਕ ਹੈ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ?
ਲਾਭ ਸਿੰਘ, ਪਿੰਡ ਬੱਲੂਆਣਾ ਜੀ। ਪਹਿਲਾਂ ਤਾਂ ਮੈਂ ਆਪਦੇ ਸਮੁੱਚੇ ਹਲਕੇ ਦੇ ਵੋਟਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਵੀ ਪਾਰਟੀ ਕੋਲ ਜਿਹੜਾ ਕਾਂਗਰਸ ਪਾਰਟੀ ਨੇ ਸਰਵੇ ਕਰੇ ਤੇ ਮੇਰਾ ਨਾਮ ਅੱਗੇ ਲਿਆਂਦਾ। ਲੋਕਾਂ ਦੀ ਬਦੌਲਤ ਹੀ ਮੈਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ। ਲੋਕਾਂ ਤੋਂ ਜਦੋਂ ਸਰਵੇਖਣ ਹੋਇਆ, ਪਹਿਲੇ ਤੌਰ ਤੇ ਮੈਂ ਚੇਚੇ ਆਪਦੇ ਹਲਕੇ ਦੇ ਵੋਟਰਾਂ ਦਾ, ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਜ਼ਿਲ੍ਹੇ ਦੀ ਲੀਡਰਸ਼ਿਪ, ਮੇਰੇ ਪਿੰਡ ਦੇ ਆਗੂ ਭੈਣ ਕਿਰਨਜੀਤ ਕੌਰ, ਜਰਨੈਲ ਸਿੰਘ ਸਰਪੰਚ, ਜੀਤੀ ਸਿੰਘ ਚੇਅਰਮੈਨ ਜੀ, ਕੁਲਦੀਪ ਸਿੰਘ ਜੀ, ਲਾਡੀ ਜੀ, ਹੋਰ ਸੀਨੀਅਰ ਆਗੂ ਅਮਨਦੀਪ ਸ਼ਰਮਾ, ਗੁਰਸੇਵਕ ਸਿੰਘ ਜੀ ਮੇਰੇ ਪਿੰਡ ਤੋਂ ਜੋ ਹੈਗੇ ਆ, ਹੋਰ ਇਲਾਕੇ ਦੇ ਜਿੰਨੇ ਵੀ ਮੋਹਤਬਾਰ ਆਗੂ ਹੈ ਕਾਂਗਰਸ ਪਾਰਟੀ ਦੇ, ਸਭ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਵੀ ਇੱਕ ਪਾਰਟੀ ਨੂੰ ਮੇਰੇ ਪ੍ਰਤੀ ਆਪਣੀ ਵਿਚਾਰਧਾਰਾ ਦਿੱਤੀ ਤੇ ਮੈਨੂੰ ਪਾਰਟੀ ਨੇ ਟਿਕਟ ਨਵਾਜਿਆ।
ਤੁਸੀਂ ਲੋਕਾਂ ਸਾਹਮਣੇ ਕੀ ਗੱਲਾਂ ਰੱਖ ਰਹੇ ਹੋ ਵੀ ਮੰਨ ਲਓ ਜਿਵੇਂ ਇਹ ਸਵਾਲ ਸਿੱਧਾ ਪੁੱਛਿਆ ਵੀ ਲੋਕ ਵੋਟ ਤੁਹਾਨੂੰ ਕਿਉਂ ਪਾਉਣ?
ਦੇਖੋ ਜੀ, ਪਹਿਲੀ ਗੱਲ ਤਾਂ ਅੱਜ ਕੱਲ੍ਹ ਨਸ਼ੇ ਦਾ ਬਹੁਤ ਦਿੱਕਤ ਹੈ ਜੀ। ਨਸ਼ੇ ਦੇ ਬਹੁਤ ਜ਼ਿਆਦਾ ਨਸ਼ੇ ਨਾਲ ਲੋਕ ਮਾਵਾਂ ਦੇ ਪੁੱਤ ਮਰ ਰਹੇ ਹੈ ਜੀ। ਪਰ ਤੁਹਾਨੂੰ ਦੱਸਦੇ ਪ੍ਰਸ਼ਾਸਨ ਨੇ ਵੀ ਖੈਰ ਬਹੁਤ ਜ਼ਿਆਦਾ ਜ਼ੋਰ ਲਾ ਰੱਖਿਆ, ਮੈਡਮ ਸਾਡੇ ਐਸਐਸਪੀ ਨੇ ਵੀ, ਸਾਰੇ ਪ੍ਰਸ਼ਾਸਨ ਨੇ ਵੀ ਬਹੁਤ ਕੰਟਰੋਲ ਕਰ ਸੀ। ਪਰ ਉਹਨਾਂ ਨਾਲ ਜੇ ਆਪਾਂ ਵੀ ਪਿੰਡਾਂ ਦੇ ਤੌਰ ਤੇ ਵੀ ਸਹਿਯੋਗ ਦੇਵਾਂਗੇ ਵੀ ਫੇਰ ਹੀ ਜਾ ਕੇ ਆਪਣੀ ਗੱਲ ਇਹ ਬਣੂਗੀ ਜੀ ਵੀ ਨਸ਼ੇ ਤੇ ਰੋਕ ਪਾਈ ਜਾਊਗੀ। ਅਸੀਂ ਪ੍ਰਸ਼ਾਸਨ ਨਾਲ ਮਿਲ ਕੇ, ਪਿੰਡ ਦੇ ਲੋਕਾਂ ਨਾਲ ਮਿਲ ਕੇ ਵੀ ਨਸ਼ੇ ਤੇ ਕੰਟਰੋਲ ਕਰਨ ਦੀ ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਇਹ ਕੋਸ਼ਿਸ਼ ਕਰਦੇ ਹਾਂ। ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਆ ਵੀ ਕਦੇ ਵੀ ਸਾਡੇ ਕੋਲੇ ਕੋਈ ਨਸ਼ਾ ਤਸਕਰ ਵੀ ਸਿਫਾਰਿਸ਼ ਲੈ ਕੇ ਨਾ ਆਵੇ ਕਿਸੇ ਵੀ ਪ੍ਰਕਾਰ ਦੀ, ਅਸੀਂ ਕੋਈ ਉਹਦੀ ਮਦਦ ਨਹੀਂ ਕਰਾਂਗੇ ਤੇ ਕੱਲ੍ਹ ਨੂੰ ਉਹਦੇ ਨਾਲ ਨਹੀਂ ਖੜੋਵਾਂਗੇ।
ਤੇ ਜਿਵੇਂ ਹੁਣ ਆਪਣੇ ਪਿੰਡ ਦੀ ਗੱਲ ਕਰੀਏ, ਬੱਲੂਆਣਾ ਪਿੰਡ 'ਚ ਨਸ਼ਾ ਚੱਲਦਾ ਰਿਹਾ, ਤੁਹਾਡਾ ਇਹ ਕਹਿਣਾ ਵੀ ਅੱਗੇ ਤੋਂ ਕੋਈ ਵੀ ਨਸ਼ਾ ਤਸਕਰ ਹੈ, ਚਾਹੇ ਨਸ਼ਾ ਲੈਣ ਵਾਲਾ ਜਾਂ ਦੇਣ ਵਾਲਾ ਹੈ, ਉਹਦੇ ਲਈ ਤੁਸੀਂ ਅੱਗੇ ਉਹਦੇ ਮਗਰ ਕਦੇ ਨਹੀਂ ਜਾਓਗੇ?
ਦੇਖੋ ਜੀ, ਕਈਆਂ ਨੂੰ ਇਹ ਨਸ਼ੇ ਦੇ ਬੱਚੇ ਆਦੀ ਹੋ ਚੁੱਕੇ ਆ, ਉਹ ਖਾਂਦੇ ਪੀਂਦੇ ਆ ਜੀ, ਇਕੱਲਾ ਵੇਚਦੇ ਨਹੀਂ। ਮੇਰੇ ਪਿੰਡ ਦੇ ਵਿੱਚ ਨਸ਼ਾ ਤਕਰੀਬਨ ਨਹੀਂ ਵਿਕ ਰਿਹਾ ਜ਼ਿਆਦਾ ਜੀ, ਠੀਕ ਹੈ ਜੀ। ਚਲੋ ਖਾਂਦੇ ਆ ਜੀ, ਜੋ ਬਾਹਰਲੇ ਅਨਸਰ ਆਉਂਦੇ ਆ, ਗੰਦੇ ਅਨਸਰ, ਉਹਨਾਂ ਨੂੰ ਰੋਕ ਪਾਉਣ ਦੀ ਕੋਸ਼ਿਸ਼ ਕਰਦੇ ਆ। ਸਾਡੀ ਪੁਲਿਸ ਪਾਰਟੀ ਵੀ ਬਹੁਤ ਜ਼ੋਰ ਲਾਉਂਦੀ ਵੀ ਪਿੰਡ ਦੇ ਵਿੱਚ ਨਾ ਆਵੇ। ਪਰ ਚਲੋ ਜੀ, ਆਪਾਂ ਫਿਰ ਵੀ ਇਹ ਗੱਲ ਕਹਿੰਦੇ ਆ ਜੀ ਵੀ ਇਹਨਾਂ ਬੱਚਿਆਂ ਦਾ ਜਿੰਨਾ ਹੋ ਸਕਿਆ ਵੀ ਕਮੇਟੀਆਂ ਬਣਾ ਕੇ, ਜੇ ਪ੍ਰਮਾਤਮਾ ਨੇ ਸਿਰ ਤੇ ਹੱਥ ਰੱਖਿਆ, ਲੋਕਾਂ ਨੇ ਮਿਹਰ ਕਰੀ, ਤਾਂ ਇਹਨਾਂ ਦੇ ਇਲਾਜ ਕਰਵਾਵਾਂਗੇ। ਦੇਖੋ ਜੀ, ਇਲਾਜ ਕਰਵਾਉਣ ਦਾ ਪ੍ਰਬੰਧ ਕਰਾਂਗੇ ਵੀ ਸਰਕਾਰਾਂ ਨਾਲ ਮਿਲ ਮਿਲ ਜੁਲ ਕੇ ਜਦੋਂ ਸਾਡੀ ਸਰਕਾਰ ਆਊਗੀ, ਵੀ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ ਤੇ ਉਹਦੇ ਨਾਲ ਮਿਲ ਕੇ ਜਿੰਨਾ ਹੱਲ ਹੋ ਸਕਿਆ। ਤੇ ਜਿਵੇਂ ਤੁਹਾਨੂੰ ਭੈਣ ਜੀ ਨੇ ਦੱਸਿਆ ਵੀ ਗਲੀਆਂ ਦੇ ਵਿੱਚ ਵੀ ਉਹੀ ਲੋਕਾਂ ਦਾ ਹਜੇ ਮੁਸ਼ਕਲਾਂ ਦਾ ਹੱਲ ਨਹੀਂ ਹੋਇਆ ਹੈਗਾ, ਗਲੀਆਂ ਪੱਕੀਆਂ ਨਾਲੀਆਂ ਦਾ ਜੀ, ਉਹੀ ਪਿੰਡਾਂ ਦੇ ਵਿੱਚ ਹਜੇ ਚੱਲ ਰਹੇ ਹੈ। ਜੇ ਪ੍ਰਮਾਤਮਾ ਨੇ ਮੌਕਾ ਦਿੱਤਾ ਜੀ ਇੱਕ ਵਾਰ, ਜੋ ਜ਼ਿਲ੍ਹਾ ਪਰਿਸ਼ਦ 'ਚ ਆਪਣੇ ਆਉਣੀਆਂ ਗ੍ਰਾਂਟਾਂ ਆਉਂਦੀਆਂ ਜੀ, ਉਹਦਾ ਜਿੰਨਾ ਹੋ ਸਕਿਆ। ਤੇ ਬਾਕੀ ਜਦੋਂ ਸਾਡੀ ਸਰਕਾਰ ਆਈ ਜੀ, ਕਾਂਗਰਸ ਪਾਰਟੀ ਸਰਕਾਰ ਆਈ, ਹਰੇਕ ਪ੍ਰਕਾਰ ਦੇ ਲੋਕਾਂ ਨਾਲ ਵੀ ਉਹ ਕਰਨ ਸੀ।
ਠੀਕ ਹੈ।
ਇਹ ਤੋਂ ਪਹਿਲਾਂ ਵੀ ਅਸੀਂ ਸਾਰਿਆਂ ਨਾਲੋਂ ਵੱਡੀ ਗੱਲ ਵੋਟਰ ਆਪਣੇ ਏਰੀਏ ਦੇ ਵਿੱਚ ਤੁਸੀਂ ਪੁੱਛ ਸਕਦੇ ਜੀ ਲੋਕਾਂ ਤੋਂ ਵੀ ਆਪਾਂ ਬਗੈਰ ਸਵਾਰਥ ਦੇ ਲੋਕਾਂ ਨਾਲ ਨਿਰਪੱਖ ਵੀ ਖੜੇ ਆ, ਵੀ ਦਿਨ ਰਾਤ ਲੋਕਾਂ ਨਾਲ ਖੜੇ ਆ। ਆਪਾਂ ਇਹਨਾਂ ਲੋਕਾਂ ਨੂੰ ਫਿਰ ਵੀ ਕਹਿਣੇ ਆ ਵੀ ਕੱਲ ਨੂੰ ਚਲੋ ਜਿੱਤ ਹੋਣੀ ਹੈ ਜਾਂ ਪ੍ਰਮਾਤਮਾ ਨੂੰ, ਇਹ ਪ੍ਰਮਾਤਮਾ ਨੂੰ ਪਤਾ ਜੀ ਸਾਰਾ ਕੁਝ, ਜਾਂ ਮੇਰੇ ਭਰਾਵਾਂ ਨੇ ਮੇਰੇ ਸਾਥ।
ਅੱਛਾ, ਤਿੰਨ ਬੰਦੇ ਬਾਈ ਮੇਨ ਲੜ ਰਹੇ ਆ ਇਲੈਕਸ਼ਨ, ਬੀਜੇਪੀ ਦਾ ਨਹੀਂ ਲੜ ਰਹੀ, ਆਮ ਆਦਮੀ ਪਾਰਟੀ ਲੜ ਰਹੀ ਹੈ, ਅਕਾਲੀ ਦਲ ਲੜ ਰਹੀ ਹੈ, ਤੁਸੀਂ ਲੜ ਰਹੇ ਹੋ ਕਾਂਗਰਸ ਪਾਰਟੀ ਵੱਲੋਂ, ਕਿਵੇਂ ਦੇਖਦੇ ਹੋ ਮੁਕਾਬਲਾ?
ਮੁਕਾਬਲਾ ਤਾਂ ਚਲੋ ਜੀ ਹਰੇਕ ਇਨਸਾਨ ਨੇ ਆਪਦਾ ਜ਼ੋਰ ਲਾਉਣਾ ਹੀ ਹੁੰਦਾ ਜੀ, ਪਰ ਮੈਨੂੰ ਇਹ ਵਿਸ਼ਵਾਸ ਹੈ ਜੀ ਮੇਰੇ ਹਲਕੇ ਦੇ ਵੋਟਰਾਂ ਤੇ, ਮੈਨੂੰ ਆਪਦੇ ਹਲਕੇ ਵੋਟਰਾਂ ਤੇ ਮੇਰੇ ਸਾਹਮਣੇ ਕੌਣ ਹੈ ਕੌਣ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ ਇਸ ਨਾਲ। ਚੱਲ ਇਹ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਨੂੰ ਟਿਕਟ ਦਿੱਤੀ ਹੈ, ਆਮ ਆਦਮੀ ਪਾਰਟੀ ਨੇ ਕਿਸੇ ਨੂੰ ਟਿਕਟ ਦਿੱਤੀ ਹੈ, ਮੈਨੂੰ ਆਪਦੇ ਭਰਾਵਾਂ ਤੇ ਮਾਣ, ਆਪਦੇ ਹਲਕੇ ਦੇ ਵੋਟਰਾਂ ਤੇ ਵੀ ਮੈਨੂੰ ਵੱਡੀ ਲੀਡ ਨਾਲ ਜਿਤਾਉਣਗੇ।
ਅਕਾਲੀ ਦਲ ਨੇ ਜਿਹਨੂੰ ਟਿਕਟ ਦਿੱਤੀ ਹੈ, ਉਹਨਾਂ ਦਾ ਜਿਹੜਾ ਪਰਿਵਾਰ ਹੈ, ਸਰਪੰਚ ਹੈ, ਲਗਾਤਾਰ ਰਾਜਨੀਤੀ ਨਾਲ ਜੁੜਿਆ, ਤੁਸੀਂ ਬਿਲਕੁਲ ਨਵੇਂ ਹੋ, ਤਾਂ ਮੁਕਾਬਲਾ ਤੇ ਵੀ ਟਫ ਨਹੀਂ ਲੱਗਦਾ?
ਵੇਖੋ ਜੀ, ਜਿਹੜੀ ਜਨਤਾ ਦੀ ਆਵਾਜ਼ ਹੈ ਨਾ, ਇਹ ਬਹੁਤ ਵੱਡੀ ਹੁੰਦੀ ਹੈ ਜੀ। ਜਿਹੜਾ ਜਨਤਾ ਦਾ ਵੀ ਲੋਕਾਂ ਨੇ ਜਿਹੜੀ ਫਤਵਾ ਹੁੰਦਾ, ਇਹ ਬਹੁਤ ਵੱਡਾ ਹੁੰਦਾ ਹੈ। ਮੈਨੂੰ ਲੋਕਾਂ ਨੇ ਫਤਵਾ ਦੇਣਾ, ਮੈਨੂੰ ਲੋਕਾਂ ਤੋਂ ਆਸ ਹੈ ਜੀ ਵੀ ਮੈਨੂੰ ਆਸ ਕੀ ਹੈ, ਮੈਨੂੰ ਯਕੀਨ ਹੈ ਜੀ ਇਸ ਗੱਲ ਦਾ ਪੂਰਾ ਵੀ ਮੈਨੂੰ ਵੱਡੀ ਲੀਡ ਨਾਲ ਜਿਤਾਉਣਗੇ ਜੀ।
ਪੂਰੇ 14 ਪਿੰਡਾਂ 'ਚ ਬੱਲੂਆਣਾ ਇੱਕ ਤਰ੍ਹਾਂ ਪਹਿਲਾਂ ਤੋਂ ਹੀ ਜਿਵੇਂ ਸਿਆਸਤ ਦੇ ਤੌਰ ਤੇ ਉੱਭਰਿਆ, ਦੋ ਕੈਂਡੀਡੇਟ ਹੈਗੇ ਆ।
ਹਾਂਜੀ।
ਇਹਦਾ ਕਿਵੇਂ ਲੱਗਦਾ?
ਛੋਟੇ ਵੀਰ, ਮੈਨੂੰ ਕੋਈ ਮੁਕਾਬਲਾ ਨਹੀਂ ਲੱਗਦਾ ਸਾਡਾ ਕਿਸੇ ਨਾਲ। ਅਸੀਂ ਆਪਦਾ ਫਰੈਸ਼ ਬੰਦਾ ਉਤਾਰਿਆ, ਬਿਲਕੁਲ ਵੀ ਬੇਦਾਗ ਬੰਦਾ ਉਤਾਰਿਆ। ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਿਆ ਪਿਛਲੇ 5 ਸਾਲਾਂ 'ਚ। ਜੇ ਕਿਸੇ ਨੇ 12 ਵਜੇ ਵੀ ਆਵਾਜ਼ ਮਾਰੀ ਹੈ ਤੇ ਲਾਭ ਸਿੰਘ ਉੱਥੇ ਪਹੁੰਚਿਆ ਹੈਗਾ। ਮੈਨੂੰ ਪੂਰੀ ਉਮੀਦ ਤੇ ਆਸ ਹੈ ਕਿ ਬੱਲੂਆਣੇ ਦਾ ਮੁਕਾਬਲਾ ਇੱਕ ਪਾਸਾ ਮੁਕਾਬਲਾ ਹੋਵੇਗਾ।
ਤਾਂ ਮੈਨੂੰ ਅਗਲੀ ਵਾਰ ਵੀ ਵੋਟ ਪਾ ਦਿਓ ਤੇ ਨਹੀਂ ਮੈਨੂੰ ਦਾਖਲ ਕਰ ਦਿਓ, ਇੱਕ ਇੱਕ ਮੌਕਾ ਜ਼ਰੂਰ ਦਿਓ। ਤੇ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੇਤਾਵਨੀ ਦੇਣਾ ਚਾਹੁੰਦਾ ਜੀ ਵੀ ਗਲਤ ਅਨਸਰਾਂ ਨੂੰ ਵੀ ਇਲੈਕਸ਼ਨ ਦੇ ਵਿੱਚ ਵੀ ਕੋਈ ਲੜਾਈ ਝਗੜੇ ਵਾਲਾ ਮਾਹੌਲ ਪੈਦਾ ਨਾ ਕਰਨ, ਵੀ ਕਿਸੇ ਤਰ੍ਹਾਂ ਦਾ ਕੋਈ ਗੰਦ ਪਾਉਣ ਦੀ ਕੋਸ਼ਿਸ਼ ਨਾ ਕਰਨ, ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਚਾਹੇ ਉਹ ਸਾਡੀ ਪਾਰਟੀ ਦਾ, ਚਾਹੇ ਬਾਹਰਲੀ ਪਾਰਟੀ ਦਾ, ਚਾਹੇ ਉਹ ਆਮ ਪਾਰਟੀ ਦਾ, ਚਾਹੇ ਉਹ ਅਕਾਲੀ ਦਲ ਦਾ ਹੈ। ਵੀ ਜੋ ਇਲੈਕਸ਼ਨ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਿਆ ਜਾਏ ਕਰੂਗਾ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਵੀ ਉਹਦੇ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲਾਭ ਸਿੰਘ ਨਾਲ ਤਨੋਂ ਮਨੋਂ ਧਨੋਂ ਖੜੇ ਆਂ ਤੇ ਸਾਰੇ ਸਮੁੱਚੇ ਨਗਰ ਵਾਸੀਆਂ ਦਾ ਵੀ ਅਸੀਂ ਤਨੋਂ ਮਨੋਂ ਧਨੋਂ ਸਾਥ ਦੀ ਮੰਗ ਕਰਦੇ ਆਂ। ਲਾਭ ਸਿੰਘ ਵਰਗਾ ਜਿਹੜਾ ਕਿ ਸੂਝਵਾਨ ਵਿਅਕਤੀ ਹੈ ਜਾਂ ਨਿਧੜਕ ਆਗੂ ਹੈ ਜਾਂ ਗਰੀਬਾਂ ਨਾਲ ਖੜਨ ਵਾਲਾ ਬੰਦਾ ਹੈ ਤੇ ਉਹਦੇ ਨਾਲ ਇਹ ਸਾਰੇ ਲੋਕਾਂ ਦਾ ਸਤਿਕਾਰ ਕਰਦਾ, ਤਨੋਂ ਮਨੋਂ ਸ਼ਰੀਫ ਇਨਸਾਨ ਹੈ। ਜਦੋਂ ਵੀ ਕਿਤੇ ਇਹਨੂੰ ਕਿਸੇ ਨੇ ਆਵਾਜ਼ ਮਾਰੀ ਹੈ ਕਿਸੇ ਵੀ ਕੰਮ ਲਈ, ਤਾਂ ਇਸ ਨੇ ਆਪਦਾ ਕੰਮ ਛੱਡ ਕੇ ਲੋਕਾਂ ਦੇ ਕੰਮ ਕੀਤੇ ਹੈ। ਹਾਲੇ ਤੱਕ ਲਾਭ ਸਿੰਘ ਨੂੰ ਪਾਰਟੀ ਨੇ ਕੋਈ ਵੀ ਅਹੁਦੇ ਲਈ ਨਹੀਂ ਨਵਾਜਿਆ ਸੀ, ਪਰ ਆਮ ਵਰਕਰ ਵਜੋਂ ਇਹਨੇ ਲੋਕਾਂ ਦਾ ਬਹੁਤ ਸਾਥ ਦਿੱਤਾ ਹੈ। ਪਾਰਟੀ ਨੇ ਇਸ ਦੀ ਮਿਹਨਤ ਨੂੰ ਦੇਖਦੇ ਹੋਏ ਟਿਕਟ ਦਿੱਤੀ ਹੈ। ਤੋਂ ਸਾਨੂੰ ਪਿੰਡ ਦੇ ਲੋਕਾਂ ਤੋਂ ਜਾਂ ਬਾਹਰਲੇ ਪਿੰਡਾਂ ਦੇ ਲੋਕਾਂ ਤੋਂ ਬਹੁਤ ਉਮੀਦ ਹੈ ਕਿ ਜਿਹੜਾ ਬੰਦਾ ਨਿਸਵਾਰਥ ਹੋ ਕੇ ਲੋਕਾਂ ਦੇ ਲਈ ਖੜਿਆ ਹੈ, ਆਪਦਾ ਖਰਚਾ ਕਰਕੇ, ਸਾਰਾ ਕੁਝ ਕਰਕੇ, ਤਨੋਂ ਮਨੋਂ ਧਨੋਂ ਡਟ ਕੇ ਲੋਕਾਂ ਦੀ ਇਹ ਮਦਦ ਕੀਤੀ ਹੈ, ਇਹਨੇ ਨਿਸਵਾਰਥ ਕੀਤੀ ਹੈ। ਜ਼ਿਆਦਾਤਰ ਮੈਂ ਖਾਸ ਗੱਲ ਇਹ ਕਹਿਣਾ ਹੈ ਵੀ ਗਰੀਬ ਲੋਕਾਂ ਨਾਲ ਇਹ ਚਟਾਨ ਵਾਂਗੂ ਖੜਾ ਹੈ। ਜਿੱਥੇ ਕਿਤੇ ਗਰੀਬ ਨੂੰ ਲੋੜ ਪਈ ਹੈ, ਉੱਥੇ ਇਹ ਚਟਾਨ ਵਾਂਗੂ ਖੜਾ ਹੈ। ਸੋ ਮੈਂ ਗਰੀਬ ਭਾਈਚਾਰੇ ਨੂੰ ਤੇ ਸਾਰੇ ਜ਼ਿਮੀਂਦਾਰ ਭਾਈਚਾਰੇ ਨੂੰ, ਮਜ਼ਦੂਰ ਵਰਗ ਨੂੰ, ਕਿਸਾਨ ਵਰਗ ਨੂੰ, ਕਿਸਾਨੀ ਲਈ ਵੀ ਬਹੁਤ ਵਾਰੀ ਖੜਾ ਹੈ। ਸੋ ਕਿਸਾਨਾਂ ਨੂੰ ਬੇਨਤੀ ਹੈ, ਮਜ਼ਦੂਰ ਵਰਗ ਨੂੰ ਬੇਨਤੀ ਹੈ ਤੇ ਜਿਹੜੇ ਕਿਤੇ ਹੱਕ ਸੱਚ ਦੀ ਲੜਾਈ ਇਹਨੂੰ ਲੜਨੀ ਪਈ ਹੈ ਤਾਂ ਇਹ ਡਟ ਕੇ ਖੜਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਇਨਸਾਨ ਦੀ ਮਦਦ ਕਰੋ ਤੇ ਵੱਧ ਤੋਂ ਵੱਧ ਵੋਟਾਂ ਨਾਲ ਇਹਨੂੰ ਜਿਤਾਓ, ਤਾਂ ਕਿ ਕੋਈ ਅੱਗੇ ਤੋਂ ਸ਼ਰੀਫ ਬੰਦਾ ਜਿਹੜਾ ਵੋਟਾਂ ਦੇ ਵਿੱਚ ਪਹਿਲੀ ਵਾਰੀ ਖੜਾ ਹੋਇਆ ਹੈ, ਤਾਂ ਉਹਨੂੰ ਲੋਕਾਂ ਦਾ ਫਤਵਾ, ਲੋਕਾਂ ਤੋਂ ਸਾਨੂੰ ਉਮੀਦ ਹੈ ਕਿ ਲੋਕ ਇਸ ਸ਼ਰੀਫ ਇਨਸਾਨ ਦਾ ਵੱਧ ਤੋਂ ਵੱਧ ਸਾਥ ਦੇਣਗੇ। ਧੰਨਵਾਦ ਜੀ।
ਸਭ ਤੋਂ ਪਹਿਲਾਂ ਭੈਣ ਕਿਰਨ ਕੌਰ ਨੇ ਸਾਰਾ ਕੁਝ ਦੱਸ ਦਿੱਤਾ ਹੈ। ਬਹੁਤ ਵਧੀਆ ਕੈਂਡੀਡੇਟ ਹੈ ਇਹ, ਅੰਤ ਤੱਕ ਮਿਹਨਤੀ ਕੈਂਡੀਡੇਟ ਹੈ ਅਤੇ ਹਰ ਇੱਕ ਕੰਮ ਦੇ ਵਿੱਚ, ਸਾਂਝੇ ਕੰਮਾਂ ਦੇ ਵਿੱਚ ਅੱਗਾ ਲੈ ਕੇ ਤੁਰਦੇ ਹੈ। ਸਾਨੂੰ ਮਾਣ ਹੈ ਵੀ ਸਾਡੇ ਪਿੰਡ ਤੋਂ ਪੂਰੀ ਵੋਟ ਨਾਲ ਅਸੀਂ ਲਾਭ ਸਿੰਘ ਨੂੰ ਜਿਤਾਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੀ ਪ੍ਰਸ਼ਾਸਨ ਵੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਵਾਉਣ ਦਾ ਪੂਰੀ ਪੂਰੀ ਤੋਂ ਪੂਰੀ ਪ੍ਰਬੰਧ ਕਰ ਰਿਹਾ ਹੈ। ਉਹਨਾਂ ਨੇ ਸਾਨੂੰ ਭਰੋਸਾ ਵੀ ਦਿਵਾਇਆ ਹੈ ਵੀ ਇਲੈਕਸ਼ਨ ਸ਼ਾਂਤਮਈ ਤਰੀਕੇ ਨਾਲ ਨਿਪਟਾਏ ਜਾਣਗੇ। ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਹਲਕੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਹਾਂ ਵੀ ਵੋਟਾਂ ਇਲੈਕਸ਼ਨ ਆਉਂਦੇ ਜਾਂਦੇ ਰਹਿੰਦੇ ਆ, ਵੀ ਆਪਦਾ ਇਲੈਕਸ਼ਨਾਂ ਕਰਕੇ ਕੋਈ ਭਾਈਚਾਰਾ ਨਾ ਖਰਾਬ ਕਰਿਓ, ਭਾਈਚਾਰਾ ਆਪਣਾ ਆਪਦਾ ਕਾਇਮ ਰੱਖਿਓ, ਠੀਕ ਹੈ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵੀ ਕਿਸੇ ਵੀ ਪ੍ਰਕਾਰ ਦਾ ਵੀ ਲੜਾਈ ਝੜਾਈ ਤੋਂ ਦੂਰ ਰਹੋ, ਅਮਨ ਸ਼ਾਂਤੀ ਨਾਲ ਵੋਟਾਂ ਪਾਓ। ਧੰਨਵਾਦ ਜੀ।